ਥਾਣਾ ਰਾਵਲਪਿੰਡੀ ਅਧੀਨ ਆਉਂਦੀ ਪੁਲਿਸ ਚੌਂਕੀ ਪਾਂਸ਼ਟਾ ਵਿਖੇ ਏਐਸਆਈ ਦਲਵਿੰਦਰਵੀਰ ਸਿੰਘ ਦੇ ਤਬਾਦਲੇ ਤੋਂ ਬਾਅਦ ਐਸਆਈ ਗੁਰਸ਼ਰਨ ਸਿੰਘ ਨੇ ਚੌਂਕੀ ਇੰਚਾਰਜ ਵਜੋਂ ਅਹੁਦਾ ਸੰਭਾਲਦਿਆਂ ਹੋਇਆਂ ਪੱਤਰਕਾਰ ਮਿਲਣੀ ਦੌਰਾਨ ਗੱਲਬਾਤ ਕਰਦਿਆਂ ਭਵਿੱਖ ਦੀਆਂ ਯੋਜਨਾਵਾਂ ਅਤੇ ਇਲਾਕਾ ਵਾਸੀਆਂ ਦੀਆਂ ਦਰਪੇਸ਼ ਸਮੱਸਿਆਵਾਂ ਤੋਂ ਜਾਣੂ ਹੋਣ ਸੰਬੰਧੀ ਆਉਣ ਵਾਲੇ ਕੁਝ ਦਿਨਾਂ ਦੌਰਾਨ ਇਲਾਕੇ ਵਿਚਲੀਆਂ ਗ੍ਰਾਮ ਪੰਚਾਇਤਾਂ ਅਤੇ ਹੋਰ ਮੋਹਤਬਾਰ ਵਿਅਕਤੀਆਂ ਨਾਲ ਇੱਕ ਵਿਸ਼ੇਸ਼ ਮੀਟਿੰਗ ਰੱਖੇ ਜਾਣ ਸੰਬੰਧੀ ਗੱਲਬਾਤ ਕੀਤੀ ਗਈ।
ਅ, ਮੈਂ ਸਭ ਤੋਂ ਪਹਿਲਾਂ ਤਾਂ ਇਲਾਕਾ ਵਾਸੀਆਂ ਨੂੰ, ਚੌਂਕੀ ਦੇ ਜਿਹੜੇ ਦਸ ਬਾਰਾਂ ਪਿੰਡ ਨੇ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਸਾਡਾ ਸਾਥ ਦਿਓ ਵੀ ਜਿਹੜਾ ਇਲਾਕੇ ਦੇ ਵਿੱਚ ਕ੍ਰਾਈਮ ਰੇਟ ਆ ਜਾਂ ਕੋਈ ਐਂਟੀ ਨਸ਼ੇ ਦੇ ਸੰਬੰਧ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆ, ਸਾਡੇ ਨਾਲ ਸਾਂਝੀ ਕਰੋ, ਸਾਡਾ ਸਹਿਯੋਗ ਕਰੋ, ਤਾਂ ਜੋ ਆਪਾਂ ਰਲ ਮਿਲ ਕੇ ਇਲਾਕੇ ਦੇ ਵਿੱਚ ਕ੍ਰਾਈਮ ਨੂੰ, ਚੋਰੀਆਂ, ਲੁੱਟਾਂ ਖੋਹਾਂ ਜਾਂ ਨਸ਼ੇ ਨੂੰ ਘੱਟ ਕਰ ਸਕੀਏ। ਜੇ ਕਿਸੇ ਦੀ ਕੋਈ ਨਿੱਜੀ ਸਮੱਸਿਆ ਪੁਲਿਸ ਪ੍ਰਤੀ, ਉਹ ਸਾਡੇ ਨਾਲ ਤੁਰੰਤ ਮੇਲ ਕਰਨ ਤੇ ਜੇ ਉਹਨਾਂ ਦੀ ਦਰਖਾਸਤ ਦਾ ਨਿਪਟਾਰਾ ਹੋ ਸਕੇ ਟਾਈਮ।
ਤੇ ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਸ਼ਿਆਂ ਪ੍ਰਤੀ ਕੋਈ ਜਾਗਰੂਕ ਕੈਂਪ ਵੀ ਲਗਾਇਆ ਜਾ ਰਿਹਾ ਹੈ?
ਅਸੀਂ ਤੁਹਾਨੂੰ ਇੱਕ ਦੋ ਦਿਨ ਦੇ ਵਿੱਚ ਮੈਸੇਜ ਦੇਵਾਂਗੇ ਅਫਸਰਾਂ ਨਾਲ ਗੱਲ ਕਰਕੇ। ਜਿਹੜੇ ਚੌਂਕੀ ਦੇ ਸਾਰੇ ਪਿੰਡ ਆ, ਉਹਨਾਂ ਦੀਆਂ ਸਾਰੀਆਂ ਪੰਚਾਇਤਾਂ, ਪੱਤਰਕਾਰ ਤੇ ਹੋਰ ਮੋਹਤਬਰ ਭਾਈਚਾਰੇ ਨੂੰ ਬੁਲਾ ਕੇ ਇੱਕ ਸੈਮੀਨਾਰ ਇੱਥੇ ਕਰ ਰਹੇ ਹਾਂ ਚੌਂਕੀ ਦੇ ਵਿੱਚ, ਜਿਹਦੇ ਨਾਲ ਸਾਰਾ ਇਲਾਕੇ ਦੇ ਵਿੱਚ ਮੈਸੇਜ ਆਵੇ ਵੀ ਕੋਈ ਵੀ ਬੰਦਾ ਜਿਹੜਾ ਆਮ ਨਾਗਰਿਕ ਹੈ, ਉਹ ਸਾਡੇ ਨਾਲ ਜਿਹੜੀ ਆਣ ਕੇ ਬਿਨਾਂ ਡਰ, ਬਿਨਾਂ ਸੰਕੋਚ ਇਨਫੋਰਮੇਸ਼ਨ ਸਾਂਝੀ ਕਰੇ, ਜਿਹਨਾਂ ਨਸ਼ੇ ਨੂੰ ਨੱਥ ਪੈ ਸਕੇ।
ਤੇ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਆਮ ਲੋਕਾਂ ਨੂੰ ਇਹ ਅਪੀਲ ਆ ਵੀ ਜੁਰਮ ਤੋਂ ਹਟ ਕੇ ਆਪਣੀ ਜ਼ਿੰਦਗੀ ਜੀਣ, ਕੋਈ ਉਸ ਤਰ੍ਹਾਂ ਦੀ ਝੂਠੀ ਇਤਲਾਹ ਨਾ ਸਾਨੂੰ ਦੇਣ, ਸੱਚੀ ਤੇ ਸੁੱਚੀ ਇਤਲਾਹ ਦੇਣ ਜਿਹਦੇ ਨਾਲ ਸਾਰਿਆਂ ਨੂੰ ਇਨਸਾਫ ਮਿਲ ਸਕੇ ਜੀ।